ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਤਾਜੀ ਸੂਈ ਗਾਂ, ਮਗਰ ਬੱਸਾ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਹਾਂ ਜੀ ਆਪਾਂ ਬਾਈ ਨਾਲ ਗੱਲਬਾਤ, ਲੈਂਦੇ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਦੱਸੋ ਜੀ ਆਪਣਾ।
ਬਾਈ ਨਾਮ ਪਵਿੱਤਰ ਸਿੰਘ, ਪਿੰਡ ਸਹਿਣਾ ਜੀ, ਜ਼ਿਲ੍ਹਾ ਬਰਨਾਲਾ ਜੀ।
ਹਾਂਜੀ, ਠੀਕ ਹੈ ਜੀ। ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਹੈਗਾ ਬਾਈ ਜੀ ਬਾਹਠ ਤਿੰਨ ਨੜਿੰਨਵੇਂ ਸਤੱਤਰ ਜ਼ੀਰੋ ਉੱਨੀ ਜੀ।
ਹਾਂਜੀ, ਠੀਕ ਹੈ ਜੀ। ਹਾਂਜੀ ਵੀ ਗਾਂ ਦੀ ਜਾਣਕਾਰੀ ਦਿਓ ਜੀ, ਕਿਵੇਂ ਸੂਈ ਸੂਈ ਹੈ ਜੀ?
ਇਹ ਬਾਈ ਜੀ ਆਪਣੀ ਘਰ ਦੀ ਗਾਂ ਗਈ, ਇਹ ਦੂਜਾ ਸੂਆ ਸੂਈ ਵੀ ਆ।
ਹਾਂਜੀ। ਹਾਂਜੀ।
ਦੁੱਧ ਹੁਣ ਇਸ ਟਾਈਮ ਇਹਦੇ ਥੱਲੇ ਸੋਲਾਂ ਲੀਟਰ ਰੈਡੀ ਆ।
ਹਾਂਜੀ।
ਠੰਡੀ ਸੀਲ ਫੁੱਲ ਆ ਬਾਈ, ਜਿੱਧਰ ਦੀ ਮਰਜ਼ੀ ਬਹਿ, ਕੋਈ ਚੱਕਰ ਨਹੀਂ, ਭਾਵੇਂ ਪਿੱਛੇ ਦੀ ਮਾਰ ਜੋ, ਲੱਤਾਂ ਹੈ ਨਹੀਂ ਹੈਗਾ ਜਮਾ, ਜਿੱਥੇ ਦੀ ਮਰਜ਼ੀ ਬਹਿ ਜਾਓ, ਇੱਧਰ ਕਰ ਲਓ, ਠੰਡੀ ਸੀਲ ਫੁੱਲ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ। ਤੇ ਬੱਚਾ?
ਬੱਚਾ ਮਗਰ ਬੱਸਾ ਬਾਈ।
ਠੀਕ ਆ। ਤੇ ਰੇਟ ਭਰਾ ਇਹਦਾ?
ਰੇਟ ਬਾਈ ਅਠਵੰਜਾ ਹਜ਼ਾਰ ਰੁਪਏ ਰੇਟ ਕਰਦੇ।
ਅਠਵੰਜਾ ਹਜ਼ਾਰ।
ਹਾਂਜੀ ਬਾਈ।
ਤੇ ਤੋਰ ਦੋ ਭਰਾ। ਲੋ ਭਰਾ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ।
ਓਏ
ਮਗਰ ਬੱਸਾ ਤੇ ਬਾਈ ਨੇ ਹੱਥ ਫੇਰ ਕੇ ਦਿਖਾਈ ਦਿੱਤਾ, ਬਹੁਤ ਠੰਡੀ ਸੀਲ ਆ ਤੇ ਘਰ ਦੀ ਗਾਂ ਬਾਈ ਦੀ, ਠੀਕ ਹੈ ਨਾ। ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ ਭਰਾ। ਠੀਕ ਹੈ ਜੀ। ਲਓ ਜੀ, ਤੋਰੋ ਤੋਰਾ ਵੀ ਚੈੱਕ ਕਰ ਸਕਦੇ ਹੋ। ਲਓ ਜੀ, ਲਓ ਜੀ, ਚੈੱਕ ਕਰ ਸਕਦੇ ਹੋ ਭਰਾ ਤੋਰਾ ਤਾਰਾ। ਪਲੀ ਪਲੋਸੀ ਗਾਂ। ਅੱਜ ਕਿੰਨੇ ਦਿਨ ਹੋ ਗਏ ਬਈ ਸੂਈ ਨੂੰ?
ਬਾਈ ਜੀ ਅੱਜ ਇਹਨੂੰ ਪੰਦਰਾਂ ਦਿਨ ਹੋ ਗਏ ਸੂਈ ਨੂੰ,
ਪੰਦਰਾਂ ਦਿਨ ਹੋ ਗਏ ਭਰਾ ਸੂਈ ਨੂੰ, ਠੀਕ ਹੈ ਨਾ।
ਸੋਲਾਂ ਲੀਟਰ ਦੁੱਧ ਜਮਾ ਰੈਡੀ ਹੈ ਜੀ, ਜਿਵੇਂ ਭਾਵੇਂ ਬੰਦਾ ਆਪਦਾ ਚਾਰ ਡੰਗ ਚੋ ਕੇ ਲੈ ਜੇ।
ਤਸੱਲੀ ਕਰਕੇ।
ਹਾਂਜੀ, ਤਸੱਲੀ ਕਰਕੇ ਲੈ ਜੀ, ਕੋਈ ਚੱਕਰ ਨਹੀਂ।
ਠੀਕ ਹੈ। ਲਓ ਭਰਾ, ਹਾਂਜੀ ਹਾਂਜੀ,
ਠੰਡੀ ਸੀਲ ਫੁੱਲ ਆ ਜੀ, ਦੁੱਧ ਦੀ ਫੁੱਲ ਗਾਰੰਟੀ ਹੋਊ ਜੀ, ਕੋਈ ਲੱਤ ਸਾੜਨੀ ਭੋਰਾ ਵੀ ਜਿੱਧਰ ਦੀ ਮਰਜ਼ੀ ਹੋ ਕਰ ਲਈ, ਐ ਨਹੀਂ ਹੈਗਾ ਜਮਾ ਭੋਰਾ ਵੀ, ਜਿਵੇਂ ਮਰਜ਼ੀ
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਠੀਕ ਹੈ, ਠੀਕ ਹੈ ਜੀ, ਠੀਕ ਹੈ। ਲਓ ਭਰਾ, ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਬਰਨਾਲਾ, ਤੇ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਭਰਾ। ਠੀਕ ਹੈ ਜੀ, ਚੈੱਕ ਕਰਕੇ ਤਸੱਲੀ ਕਰਕੇ ਲੈ ਕੇ ਜਾਓ ਭਰਾ। ਬਾਈ ਥਣ ਤੁਹਾਨੂੰ ਓਕੇ ਜਮਾ?
ਜਮਾ ਬਾਈ ਜੀ ਥਾਣ ਓਕੇ ਜੀ, ਆਪਦੀ ਤਸੱਲੀ ਕਰ ਲੈ ਬੰਦਾ, ਭਾਵੇਂ ਚਾਰ ਡੰਗ ਚੋਲੇ ਜੀ, ਕੋਈ ਚੱਕਰ ਨਹੀਂ।
ਠੀਕ ਹੈ, ਠੀਕ ਹੈ ਜੀ, ਠੀਕ। ਲਓ ਭਰਾ, ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। Okay, bye.